ਹੈ ਤੁਸੀਂ ਕਿਹਦਾ ਕੋਲ ਜੌਬ ਕਰ ਰਹੇ ਹੋ? ਅੱਛਾ, ਤੁਹਾਡੇ ਕੋਲ?
ਹਾਂਜੀ, ਹਾਂਜੀ।
ਅੱਛਾ, ਅੱਛਾ, ਆ ਜਾਓ ਉਹਦੇ ਨੂੰ, ਆ ਜਾਓ।
ਸਰ, ਬਾਉਂਸਰ ਸੀਗੇ।
ਕੌਣ ਲੈ ਕੇ ਆ ਗਿਆ?
ਸਰ, ਇਹਨਾਂ ਨਿਖਿਲ ਨੀਅਰ ਨੇ, ਇਹ ਸਾਰੇ ਮਿਲ ਕੇ ਇਹਨਾਂ ਨੇ ਕਾਲਸ ਕੀਤੀਆਂ ਨੇ ਉੱਥੇ ਆ ਕੇ। ਉਸ ਤੋਂ ਬਾਅਦ ਜਿਹਦੇ ਵਿੱਚ ਅਣਪਛਾਤੇ ਵੀ ਸੀਗੇ ਤੇ ਵਿੱਚ ਐਡਵੋਕੇਟ ਵੀ ਸੀਗੇ। ਤੇ ਉਹਨਾਂ ਨੇ ਸਰ, ਮਤਲਬ ਕਿ ਮੈਂ ਸਰ ਦੇਖ ਕੇ ਕਹਿੰਦੇ ਕੁੱਟਣਾ ਹੈ, ਕੁੱਟਣਾ ਹੈ। ਸਰ, ਮੈਂ ਡਰ ਗਈ। ਸਰ, ਮੈਂ ਅੰਦਰੋਂ ਕੁੰਡਾ ਲਾ ਲਿਆ, ਮੈਂ ਅੰਦਰੋਂ ਕੁੰਡਾ ਲਾ, ਸਰ, ਫਿਰ ਇਹਨਾਂ ਨੇ, ਨਵੀਨ ਸ਼ਰਮੇ ਨੇ ਸਰ ਜਾਨੋਂ ਮਾਰਨ ਦੇ ਵਿੱਚ ਸ਼ੀਸ਼ਾ ਤੋੜਿਆ।
ਮਤਲਬ ਸ਼ੀਸ਼ਾ ਨਵੀਨ ਸ਼ਰਮਾ ਨੇ ਤੋੜਿਆ?
ਹਾਂਜੀ, ਨਵੀਨ ਸ਼ਰਮੇ ਨੇ ਸ਼ੀਸ਼ਾ ਤੋੜਤਾ ਤੇ ਸਰ ਉਸ ਤੋਂ ਬਾਅਦ
ਜਿਹੜਾ ਖੰਨਾ ਸਿਵਲ ਹਸਪੀਟਲ ਪਹੁੰਚੇ।
ਅੱਜ ਸਾਡੀ ਨੋਟਿਸ ਦੇ ਵਿੱਚ ਹੁਣੇ-ਹੁਣੇ ਇੱਕ ਕੇਸ ਆਇਆ ਕਿ ਖੰਨੇ ਦੀ ਜੋ ਬਾਰ ਐਸੋਸੀਏਸ਼ਨ ਹੈ, ਕੱਲ ਉਹਦੇ ਵਿੱਚ ਕੋਈ ਝਗੜਾ ਹੋਇਆ ਔਰ ਜਿਹੜਾ ਝਗੜਾ ਹੋਇਆ ਉਹਦੇ ਵਿੱਚ ਮੇਰੇ ਨਾਲ ਜੋ ਵਕੀਲ ਸਾਹਿਬ ਖੜੇ ਨੇ ਪ੍ਰਦੀਪ ਕੁਮਾਰ ਜੀ, ਇਹਨਾਂ ਦੀ ਅਸਿਸਟੈਂਟ ਜੂਨੀਅਰ, ਕੀ ਨਾਮ ਹੈ ਮੈਡਮ ਦਾ? ਸਿਮਰਨਪ੍ਰੀਤ ਕੌਰ ਜੀ ਦੇ ਨਾਲ ਜਾਣੀ ਕਿ ਕਈ ਹੋਰ ਜਣਿਆਂ ਨੇ, ਸ਼ਰਾਰਤੀ ਲੋਕਾਂ ਨੇ, ਕਈਆਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਔਰ ਉਹਨਾਂ ਤੋਂ ਬਾਹਾਂ ਤੋਂ ਫੜ ਕੇ ਘੜੀਸਣ ਦੀ ਵੀ ਕੋਸ਼ਿਸ਼ ਕੀਤੀ ਔਰ ਕੱਪੜੇ ਤੱਕ ਪਾੜਤੇ, ਤੇ ਜਿਹੜਾ ਕਿ ਬਹੁਤ ਹੀ ਮੈਟਰ ਸੀਰੀਅਸ ਹੈ। ਔਰ ਜਿਵੇਂ ਹੀ ਸਾਨੂੰ ਇਹ ਪਤਾ ਲੱਗਿਆ ਤੇ ਜਦੋਂ ਮੈਂ ਉਰੇ ਪਹੁੰਚਿਆ, ਆ ਕੇ ਦੇਖਿਆ ਤੇ ਉਹਨਾਂ ਦੀ ਖਬਰ ਲੱਤੀ ਤੇ ਇੱਕ ਕੁੜੀ ਦਾ ਮਸਲਾ ਹੈ। ਸੋ ਕੁੜੀ ਦਾ ਮਸਲਾ ਹੋਣ ਕਰਕੇ ਸਾਡਾ ਫਰਜ਼ ਬਣਦਾ ਸੀ ਆ ਕੇ ਇਸ ਗੱਲ ਨੂੰ ਬੜਾ ਬਰੀਕੀ ਨਾਲ ਦੇਖਣਾ। ਸੋ ਜਿਹੜੇ ਬਣਦੇ, ਜਿਨ੍ਹਾਂ ਨੇ ਵੀ ਇਹ ਘਿਨਾਉਣਾ ਕੰਮ ਕੀਤਾ, ਜਿਨ੍ਹਾਂ ਨੇ ਵੀ ਇਹ ਹਰਕਤ ਕੀਤੀ ਹੈ, ਉਹ ਬੰਦੇ ਬਖਸ਼ੇ ਨਹੀਂ ਜਾਣਗੇ। ਉਹਨਾਂ ਦੇ ਉੱਤੇ ਬਣਦੀ ਹੋਈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਦੱਸਿਆ ਮਹਿਲਾ ਵਕੀਲ ਨੇ ਕੋਈ ਵਜ੍ਹਾ ਕੀ ਸੀ, ਝਗੜਾ ਕਿਉਂ ਹੋਇਆ ਜੀ, ਗੱਲਬਾਤ ਹੋਈ?
ਉਹਨਾਂ ਨੇ ਦੱਸਿਆ, ਉਹ ਕਹਿੰਦੇ ਮੈਂ ਆਪਣੀ ਜਿਹੜੀ ਸਟੇਟਮੈਂਟ ਹੈ ਪੁਲਿਸ ਨੂੰ ਰਿਕਾਰਡ ਕਰਾ ਦੂੰਗੀ, ਜਿਹਦੇ ਤਹਿਤ ਉਹ ਕਹਿੰਦੇ ਮੈਂ ਆਪਣੇ ਕੁਲੀਗ ਦੇ ਨਾਲ ਕਿਤੋਂ ਬਾਹਰੋਂ ਆਈ ਸੀਗੀ, ਤਾਂ ਜਦੋਂ ਮੈਂ ਬਾਹਰੋਂ ਆ ਕੇ ਕਚਹਿਰੀਆਂ 'ਚ ਐਂਟਰ ਕਰਨ ਲੱਗੀ ਵੀ ਉੱਥੇ ਹੀ ਕੋਈ ਜਿਹੜੇ ਕਈ ਉਹਨਾਂ ਦੇ ਨਾਲ ਦੇ ਹੋਰ ਕੁਲੀਗ ਸੀਗੇ ਵੀ ਉਹਨਾਂ ਨੇ ਇਹਨਾਂ ਦੇ ਨਾਲ ਬਦਤਮੀਜ਼ੀ ਕਰਨੀ ਸ਼ੁਰੂ ਕਰਤੀ ਕਿਸੇ ਨੇ ਤੇ ਪੁੱਛਗਿੱਛ ਕਰਨੀ ਸ਼ੁਰੂ ਕਰਤੀ, ਕਿੱਥੋਂ ਆਈ ਹੈ, ਕਿਵੇਂ ਆਈ ਹੈ, this and that. ਉਹ ਗੱਲ ਵੱਧਦੇ ਵੱਧਦੇ ਜਾਣੀ ਕਿ ਜਦੋਂ ਇਹ ਆਫਿਸ 'ਚ ਆਪਣੇ ਗਏ ਤਾਂ ਉਹ ਹੱਥਾਪਾਈ ਤੇ ਆ ਗਏ। ਸੋ ਜ਼ਿਆਦਾ ਇਹਦੇ ਬਾਰੇ 'ਚ ਜਾਣਕਾਰੀ ਹੈ ਜਿਹੜੀ ਤੁਹਾਨੂੰ ਮੇਰੇ ਨਾਲ ਖੜੇ ਜਿਨ੍ਹਾਂ ਦੇ ਜੂਨੀਅਰ ਸੀ ਪ੍ਰਦੀਪ ਕੁਮਾਰ ਜੀ, ਇਹਦੇ ਬਾਰੇ 'ਚ ਤੁਹਾਨੂੰ ਜ਼ਿਆਦਾ ਡਿਟੇਲ 'ਚ ਦੱਸ ਦੇਣਗੇ। ਪਰ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ, ਉਹ ਬਖਸ਼ੇ ਨਹੀਂ ਜਾਣਗੇ, ਉਹਨਾਂ ਤੇ ਬਣਦੀ ਸਖਤ ਤੋਂ ਸਖਤ ਕਾਰਵਾਈ।
ਤੁਸੀਂ ਕਿਸੇ ਨੂੰ ਹਦਾਇਤ ਕੀਤੀ ਜਾਂ ਕਰਨ ਜਾ ਰਹੇ ਹੋ?
ਬਿਲਕੁਲ, ਮੈਂ ਹੁਣੇ ਪੁਲਿਸ ਦੇ ਨਾਲ ਗੱਲ ਕੀਤੀ ਹੈ, ਐਸਐਚਓ ਸਾਹਿਬ ਮੌਕੇ ਤੇ ਪਹੁੰਚ ਰਹੇ ਨੇ 2 ਮਿੰਟ ਦੇ ਅੰਦਰ ਅੰਦਰ। He will record the statement, statement record ਕੀਤੀ ਜਾਊਗੀ ਸਾਡੀ ਉਸ ਭੈਣ ਦੀ ਤੇ ਜਿਹੜੀ ਵੀ ਬਣਦੀ ਉਹਦੇ ਤੇ ਬਣਦੀ ਜੋ ਵਾਜਬ ਕਾਰਵਾਈ ਹੋਊਗੀ ਉਹ।
ਜੂਨੀਅਰ ਆ ਜੀ। ਹਾਂਜੀ।
ਜੀ ਸਰ, ਕੀ ਮੈਟਰ ਹੈ?
ਮੇਰੇ ਕੋਲ ਲੜਕੀ ਜੂਨੀਅਰ ਹੈ ਸਿਮਰਨਪ੍ਰੀਤ। ਇਹਨਾਂ ਨੂੰ ਮੈਂ ਕੱਲ੍ਹ ਲੁਧਿਆਣੇ ਭੇਜਿਆ ਸੀ ਕਿਸੇ ਮੈਟਰ 'ਚ, ਤੇ ਉੱਥੋਂ ਜਦ ਆਰਡਰ ਲੈ ਕੇ ਆਏ ਤਾਂ ਸ਼ਾਮ ਨੂੰ ਤਕਰੀਬਨ 5:30 ਹੋ ਗਏ ਹੋਣਗੇ। ਤਾਂ ਇਹ ਬੱਸ ਸਟੈਂਡ ਉਤਰੇ ਸੀ, ਇਹਨਾਂ ਦੀ ਐਕਟਿਵਾ ਇੱਥੇ ਖੜੀ ਸੀਗੀ। ਤਾਂ ਲੜਕਾ ਮੁੰਡਾ ਬਲਵਿੰਦਰ ਆ, ਉਹ ਵੀ ਮੈਨੂੰ ਕਿ ਤੁਸੀਂ ਜਾ ਕੇ ਲਿਆਓ, ਤੇ ਮੈਂ ਚਲੇ ਗਿਆ ਆਫਿਸ ਚੋਂ ਨਿਕਲ ਘਰ ਨੂੰ ਚਲੇ ਗਿਆ। ਉੱਥੋਂ ਜਦੋਂ ਲੈ ਕੇ ਆਏ ਤਾਂ ਜਿਸ ਤਰ੍ਹਾਂ ਮੈਨੂੰ ਸਿਮਰਨਪ੍ਰੀਤ ਨੇ ਦੱਸਿਆ ਵੀ ਇਹਨੂੰ ਕਮੈਂਟ ਕਰੇ ਕੁਛ ਨਾ ਨਿਖਿਲ ਨੀਅਰ, ਉੱਥੋਂ ਮੈਟਰ ਫਿਰ ਉਹਨੇ ਉਸ ਵੇਲੇ ਵੀ ਰੋਕਣ ਦੀ ਕੋਸ਼ਿਸ਼ ਕੀਤੀ, ਬਟ ਉਸ ਤੋਂ ਬਾਅਦ ਕੁਝ ਹੋਰ ਲੜਕੇ ਮੌਕੇ ਤੇ ਆ ਗਏ। ਉਹ ਜਿਹੜੇ ਆਏ ਨੇ, ਮਤਲਬ ਸਿਵਲ ਮੌਕੇ ਤੇ ਸਾਰੀ ਡਿਟੇਲ 'ਚ ਨਾਮ ਲਿਖਾਈ ਗਈ ਉਹਨਾਂ ਦੇ। ਉਹਨਾਂ ਨੇ ਕਾਫੀ ਜ਼ਿਆਦਾ ਕੁੜੀ ਨੂੰ ਤੰਗ ਪਰੇਸ਼ਾਨ, ਬਦਤਮੀਜ਼ੀ, ਬਹੁਤ ਕੁਝ ਕੀਤਾ ਮਤਲਬ।
ਵਕੀਲ ਸਾਹਿਬ, ਇੱਕ ਕੱਲ੍ਹ ਦੀ ਲੁਧਿਆਣੇ ਦੀ ਵੀਡੀਓ ਵਾਇਰਲ ਹੋ ਰਹੀ ਹੈ ਮਹਿਲਾ ਵਕੀਲ ਦੀ, ਸਾਨੂੰ ਜਿਹੜੀ?
ਹਾਂ। ਨਹੀਂ ਸਰ, ਉਹਦੇ ਨਾਲ ਕੋਈ ਨਹੀਂ, ਉਹ ਅਲੱਗ ਮੈਟਰ ਹੈ ਜੀ। ਉਹ ਲੁਧਿਆਣੇ ਡਿਸਟ੍ਰਿਕਟ ਦਾ ਮੈਟਰ ਹੈ।
ਤੇ ਹੁਣ ਇਹਦੇ ਵਿੱਚ ਕਿੰਨੇ ਜਣੇ ਐਡਮਿਟ ਹੋਏ ਨੇ?
ਸਰ, ਇਹ 'ਚ ਸਿਮਰਪ੍ਰੀਤ ਕੌਰ ਤੇ ਬਲਵਿੰਦਰ ਕੌਰ ਐਡਮਿਟ ਨੇ ਕੱਲ੍ਹ ਸ਼ਾਮ ਦੇ।
ਕੀ ਮੰਗ ਕੀ ਕਰਦੇ ਨੇ ਮੰਤਰੀ ਜੀ ਤੁਹਾਡੇ ਤੋਂ ਆਏ ਨੇ?
ਸਰ, ਇਹੀ ਹੈ ਵੀ ਜੋ ਲੜਕੀ ਨਾਲ ਦੇਖੋ ਇਹਨਾਂ ਨੇ ਕੁੱਟਮਾਰ ਕੀਤੀ ਆ, ਮਿਸਬਿਹੇਵ ਜਾਂ ਉਹਨੂੰ ਮੋਲੈਸਟ ਕੀਤਾ, ਕੁਝ ਵੀ ਕੀਤਾ ਹੈ, ਉਹਦੇ ਰਿਗਾਰਡਿੰਗ ਦੇਖੋ ਬਣਦੀ ਕਾਰਵਾਈ ਤੇ ਕਰਨੀ ਚਾਹੀਦੀ।
ਬਾਰ ਲੈਵਲ ਤੇ ਵੀ ਕੋਈ ਡਿਸੀਜਨ ਲੈਣ ਜਾ ਰਹੇ ਹੋ?
ਬਾਰ ਲੈਵਲ ਤੇ ਸਰ ਹੁਣ ਅਸੀਂ ਅੱਜ ਛੁੱਟੀ ਸੀ, ਕੱਲ੍ਹ ਵੀ ਛੁੱਟੀ, ਫਿਰ ਮੰਡੇ ਡਿਸਕਸ਼ਨ ਕਰਾਂਗੇ ਇਸ ਮੈਟਰ ਤੇ।